ਜਿਨ੍ਹਾਂ ਭਰਾਵਾਂ ਨੇ ਆਪਣਾ ਪੈਸਾ ਬੈਂਕ ਵਿੱਚ ਰੱਖਿਆ ਹੋਇਆ ਜਾਂ ਕਿਸੇ ਬੈਂਕ ਵਿੱਚ ਐਫ ਡੀ ਕਰਾਈ ਹੋਈ ਆ ਜਾਂ ਬੈਂਕ ਵਿੱਚ ਸੋਨਾ ਰੱਖਿਆ ਹੋਇਆ, ਉਹ ਆ ਵੀਡੀਓ ਸਾਰੀ ਜ਼ਰੂਰ ਦੇਖ ਲਿਓ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਦਿਲ ਦੇ ਵਿੱਚ ਇੱਕ ਵਹਿਮ ਹੁੰਦਾ, ਦਿਮਾਗ ਦੇ ਵਿੱਚ ਇੱਕ ਵਹਿਮ ਹੁੰਦਾ ਕਿ ਜੇ ਸਾਡਾ ਪੈਸਾ ਬੈਂਕ ਵਿੱਚ ਪਿਆ ਤਾਂ ਬਿਲਕੁਲ ਸੇਫ ਆ, ਜੇ ਸਾਡੀ ਐਫ ਡੀ ਬੈਂਕ ਵਿੱਚ ਆ ਬਿਲਕੁਲ ਸੇਫ ਆ, ਸਾਡਾ ਸੋਨਾ ਬੈਂਕ 'ਚ ਪਿਆ ਬਿਲਕੁਲ ਸੇਫ ਆ। ਤਾਂ ਤੁਸੀਂ ਬਾਈ ਜੀ ਬਹੁਤ ਗਲਤ ਸੋਚ ਰਹੇ ਹੋ। ਜਿੰਨੀ ਪੰਜਾਬ ਦੇ ਬੈਂਕਾਂ ਦੇ ਵਿੱਚ ਅੱਜ ਦੇ ਸਮੇਂ 'ਚ ਧੋਖਾਧੜੀ ਹੋ ਰਹੀ ਆ, ਓਨੀ ਸ਼ਾਇਦ ਕਿਤੇ ਹੋਰ ਨਹੀਂ ਹੋ ਰਹੀ। ਬਹੁਤ ਸਾਰੇ ਲੋਕਾਂ ਦੀਆਂ ਐਫ ਡੀਆਂ ਚੋਂ ਬੈਂਕ ਦੇ ਅਧਿਕਾਰੀਆਂ ਨੇ ਪੈਸੇ ਕਢਾਏ ਆ, ਲੋਕਾਂ ਨੂੰ ਨੰਗ ਕਰਤਾ ਆ। ਪਿੱਛੇ ਜੀ ਸਾਦਿਕ ਦੇ ਐਸ ਬੀ I bank ਦੇ ਬ੍ਰਾਂਚ ਦੇ ਕੈਸ਼ੀਅਰ ਅਮਿਤ ਢਿੰਗੜਾ ਨੇ ਲਗਭਗ ਸੌ ਕਰੋੜ ਦੀ ਠੱਗੀ ਮਾਰੀ ਹੈ। ਕੀ ਉਹ ਸੌ ਕਰੋੜ ਬੈਂਕ ਭਰੂਗਾ? ਕਦੇ ਨਹੀਂ ਭਰਦਾ। ਕੀ ਲੋਕਾਂ ਨੂੰ ਜਿੰਨਾ ਪੈਸਾ ਉਹ ਬੰਦੇ ਨੇ ਖਾਧਾ ਓਨਾ ਪੈਸਾ ਵਾਪਸ ਮੁੜੂਗਾ? ਕਦੇ ਨਹੀਂ ਮੁੜਦਾ। ਕਿਉਂਕਿ ਬਾਈ ਜੀ ਰਿਜ਼ਰਵ ਬੈਂਕ ਦੀ ਇੱਕ ਪਾਲਿਸੀ ਹੈ, ਇੱਕ ਉਹਦਾ ਨਿਯਮ ਹੈ, ਇੱਕ ਰੂਲ ਆ। ਰਿਜ਼ਰਵ ਬੈਂਕ ਨੇ ਸ਼ਰੇਆਮ ਇਹ ਗੱਲ ਲਿਖ ਕੇ ਕਹੀ ਹੋਈ ਆ ਕਿ ਜੇਕਰ ਬੈਂਕ ਦੇ ਵਿੱਚ ਕੋਈ ਲੁੱਟ ਦੀ ਵਾਰਦਾਤ ਹੁੰਦੀ ਆ, ਬਹੁਤ ਜ਼ਿਆਦਾ ਕੈਸ਼ ਲੁੱਟਿਆ ਜਾਂਦਾ, ਬਹੁਤ ਜ਼ਿਆਦਾ ਸੋਨੇ ਦੀ ਲੁੱਟ ਹੋ ਜਾਂਦੀ ਆ, ਜਾਂ ਬੈਂਕ ਨੂੰ ਅੱਗ ਲੱਗ ਜਾਂਦੀ ਆ, ਜਾਂ ਬੈਂਕ ਟੁੱਟ ਜਾਂਦਾ, ਮਰਜ ਹੋ ਜਾਂਦਾ, ਜਾਂ ਬੈਂਕ ਦਿਵਾਲੀਆ ਹੋ ਜਾਂਦਾ। ਬੇਸ਼ੱਕ ਕਿਸੇ ਦਾ ਅੱਸੀ ਲੱਖ ਰੁਪਏ ਬੈਂਕ 'ਚ ਜਮ੍ਹਾਂ ਸੀਗਾ, ਭਾਵੇਂ ਕਿਸੇ ਦੀ ਵੀਹ ਲੱਖ ਦੀ ਐਫ ਡੀ ਸੀਗੀ, ਭਾਵੇਂ ਕਿਸੇ ਦਾ ਪੰਜਾਹ ਤੋਲੇ ਸੋਨਾ ਪਿਆ ਸੀਗਾ, ਬੈਂਕ ਸਿਰਫ ਇੱਕ ਬੰਦੇ ਨੂੰ ਪੰਜ ਲੱਖ ਰੁਪਈਆ ਮੋੜਨ ਦਾ ਹੀ ਹੱਕਦਾਰ ਹੋਊਗਾ। ਇਸ ਤੋਂ ਇਲਾਵਾ ਬੈਂਕ ਕਿਸੇ ਨੂੰ ਕੁਝ ਨਹੀਂ ਦੇ ਸਕਦਾ। ਬੇਸ਼ੱਕ ਤੁਹਾਡਾ ਵੀਹ ਲੱਖ ਸੀ, ਪੱਚੀ ਲੱਖ ਸੀ, ਤੀਹ ਲੱਖ ਸੀ, ਉਹਦੇ ਨਾਲ ਬੈਂਕ ਨੂੰ ਕੋਈ ਮਤਲਬ ਨਹੀਂ ਹੈਗਾ। ਜਾਂ ਕੋਈ ਬੈਂਕ ਦਾ ਅਧਿਕਾਰੀ ਲੋਕਾਂ ਨਾਲ ਠੱਗੀ ਮਾਰ ਜਾਂਦਾ, ਜਿਵੇਂ ਅਮਿਤ ਢਿੰਗੜੇ ਨੇ ਸੌ ਕਰੋੜ ਦੀ ਮਾਰ ਲਈ, ਤਾਂ ਬੈਂਕ ਨੇ ਸਿਰਫ ਇੱਕ ਬੰਦੇ ਨੂੰ ਪੰਜ ਲੱਖ ਰੁਪਏ ਮੋੜਨਾ, ਹੋਰ ਉਹਨੇ ਕੁਝ ਨਹੀਂ ਮੋੜਨਾ। ਹੁਣ ਜਿਵੇਂ ਅਮਿਤ ਢਿੰਗੜਾ ਪੁਲਿਸ ਨੇ ਫੜ ਲਿਆ, ਕੀ ਅਮਿਤ ਢਿੰਗੜਾ ਪੈਸੇ ਮੋੜੂਗਾ? ਕਦੇ ਨਹੀਂ ਮੋੜਦਾ। ਜਿਹਨੇ ਮੋੜਨੇ ਉਹ ਠੱਗੀ ਕਿਉਂ ਮਾਰਦਾ? ਉਹਨੇ ਪੁਲਿਸ ਨੂੰ ਕਹਿ ਦੇਣਾ ਭਾਈ ਸਾਡੇ ਕੋਲ ਤਾਂ ਪੈਸੇ ਹੈ ਨਹੀਂ, ਪੈਸੇ ਤਾਂ ਲੱਗ ਗਏ, ਪੈਸੇ ਤਾਂ ਅਸੀਂ ਖਾ ਲਏ, ਜਿਹੜੀ ਬਣਦੀ ਕਾਰਵਾਈ ਤੁਸੀਂ ਕਰ ਲਓ, ਜਿਹੜੀ ਬਣਦੀ ਸਜ਼ਾ ਸਾਨੂੰ ਦੇ ਦਿਓ। ਦਸ ਸਾਲ ਕੱਟ ਆਊਗਾ, ਅੱਠ ਸਾਲ ਕੱਟ ਆਊਗਾ, ਪੰਜ ਸਾਲ ਕੱਟ ਆਊਗਾ, ਕੱਟ ਕੇ ਕਿੰਨਾ ਕਿਤੇ ਅਮਿਤ ਢਿੰਗੜੇ ਨੇ ਬਾਹਰ ਆ ਹੀ ਜਾਣਾ। ਜਿਹੜੇ ਲੋਕਾਂ ਦਾ ਪੈਸਾ ਡੁੱਬ ਗਿਆ ਉਹਦੀ ਭਰਪਾਈ ਮੁੜ ਕੇ ਬੈਂਕ ਨੇ ਵੀ ਨਹੀਂ ਕਰਨੀ, ਕਿਉਂਕਿ ਬੈਂਕ ਦਾ ਇਹ ਰਿਜ਼ਰਵ ਬੈਂਕ ਦਾ ਰੂਲ ਆ ਕਿ ਭਾਵੇਂ ਵੀਹ ਲੱਖ ਆ, ਤੀਹ ਲੱਖ ਆ, ਚਾਲੀ ਲੱਖ ਆ, ਪੰਜਾਹ ਲੱਖ ਆ, ਪਰ ਬੈਂਕ ਸਿਰਫ ਪੰਜ ਲੱਖ ਰੁਪਈਆ ਮੋੜਨ ਦਾ ਹੀ ਹੱਕਦਾਰ ਹੋਵੇਗਾ। ਇਸ ਤੋਂ ਇਲਾਵਾ ਬੈਂਕ ਨੇ ਤੁਹਾਨੂੰ ਕੁਛ ਨਹੀਂ ਦੇਣਾ। ਦੱਸੋ ਕਿ ਹੁਣ ਤੁਹਾਡੇ ਪੈਸੇ ਬੈਂਕ ਵਿੱਚ ਸੇਫ ਨੇ? ਆਪਣੇ ਲੋਕ ਭੱਜ ਭੱਜ ਕੇ ਬੈਂਕਾਂ 'ਚ ਪੈਸੇ ਜਮ੍ਹਾਂ ਕਰਾਉਂਦੇ, ਭੱਜ ਭੱਜ ਕੇ ਸੋਨਾ ਧਰ ਕੇ ਆਉਂਦੇ ਆ। ਬਹੁਤ ਸਾਰੇ ਬੈਂਕਾਂ ਦੇ ਸੋਨੇ ਦੇ ਲੋਕਰਾਂ ਵਿੱਚੋਂ ਸੋਨਾ ਵੀ ਗਾਇਬ ਹੋਇਆ, ਲੋਕਾਂ ਦੀਆਂ ਐਫ ਡੀਆਂ 'ਚੋਂ ਪੈਸੇ ਵੀ ਨਿਕਲੇ ਆ, ਲੋਕਾਂ ਦੀਆਂ ਲਿਮਟਾਂ ਦੇ ਵਿੱਚੋਂ ਪੈਸੇ ਵੀ ਬੈਂਕ ਦੇ ਅਧਿਕਾਰੀਆਂ ਨੇ ਬਹੁਤ ਜ਼ਿਆਦਾ ਕਢਾ ਕੇ ਖਾਧੇ ਆ। ਬਾਅਦ 'ਚ ਉਹਨਾਂ ਦੇ ਕਾਰਵਾਈਆਂ ਹੁੰਦੀਆਂ ਨੇ, ਪੁਲਿਸ ਅਰੈਸਟ ਕਰ ਲੈਂਦੀ ਆ, ਉਹਨਾਂ 'ਚੋਂ ਕੱਖ ਨਹੀਂ ਜੇ ਬਣਦਾ। ਤਿੰਨ ਚਾਰ ਸਾਲਾਂ ਬਾਅਦ ਉਹ ਬੰਦੇ ਬਾਹਰ ਆ ਜਾਂਦੇ ਆ, ਕੋਈ ਕਾਰਵਾਈ ਨਹੀਂ, ਕੋਈ ਸਜ਼ਾ ਨਹੀਂ, ਕੋਈ ਕੁਛ ਨਹੀਂ। ਜਿਹੜਾ ਬੈਂਕ ਆ ਉਹਨੇ ਵੀ ਹੱਥ ਖੜੇ ਕਰਤੇ ਆ। ਰਿਜ਼ਰਵ ਬੈਂਕ ਨੇ ਸ਼ਰੇਆਮ ਕਹਿ ਦਿੱਤਾ, ਪੈਸਾ ਬੈਂਕ 'ਚ ਰੱਖਣਾ ਨਹੀਂ ਰੱਖਣਾ ਤੁਹਾਡੀ ਮਰਜ਼ੀ ਆ, ਤੁਸੀਂ ਬੈਂਕ 'ਚ ਸੋਨਾ ਰੱਖਣਾ ਜਾਂ ਨਹੀਂ ਰੱਖਣਾ ਤੁਹਾਡੀ ਮਰਜ਼ੀ ਆ, ਕੱਲ੍ਹ ਨੂੰ ਕੁਝ ਵੀ ਬੈਂਕ ਨੂੰ ਹੁੰਦਾ, ਬੈਂਕ ਦਿਵਾਲੀਆ ਹੁੰਦਾ, ਬੈਂਕ ਮਰਜ ਹੁੰਦਾ, ਬੈਂਕ 'ਚ ਕੋਈ ਲੁੱਟ ਦੀ ਵਾਰਦਾਤ ਹੁੰਦੀ ਆ, ਬੈਂਕ ਨੂੰ ਅੱਗ ਲੱਗਦੀ ਆ, ਤਾਂ ਭਾਈ ਅਸੀਂ ਸਾਰੇ ਪੈਸੇ ਨਹੀਂ ਮੋੜਨੇ, ਅਸੀਂ ਸਿਰਫ ਪੰਜ ਲੱਖ ਰੁਪਈਆ ਮੋੜਨ ਦੇ ਹੀ ਹੱਕਦਾਰ ਹੋਵਾਂਗੇ। ਹੁਣ ਦੱਸੋ ਬੰਦਾ ਕੀ ਕਰੇਗਾ? ਤੇ ਬੈਂਕ ਦੇ ਵਿੱਚ ਬੈਂਕ ਦੇ ਬਹੁਤ ਸਾਰੇ ਅਧਿਕਾਰੀ ਠੱਗੀਆਂ ਦੇ ਇੰਨੇ ਕੁ ਜ਼ਿਆਦਾ ਉਤਰੇ ਹੋਏ ਆ ਵੀ ਗੱਲਾਂ ਹੀ ਛੱਡ ਦਿਓ। ਇਸ ਕਰਕੇ ਭਰਾਵੋ, ਜੇਕਰ ਤੁਸੀਂ ਬੈਂਕ 'ਚ ਪੈਸੇ ਰੱਖੇ ਆ, ਐਫ ਡੀ ਕਰਵਾਈ ਆ, ਸੋਨਾ ਰੱਖਿਆ, ਤਾਂ ਆਪਦੇ ਸੁਚੇਤ ਹੋ ਜਾਓ। ਲਗਭਗ ਇੱਕ ਮਹੀਨੇ ਬਾਅਦ ਆਪਦਾ ਅਕਾਊਂਟ, ਆਪਦੇ ਸੋਨੇ ਦਾ ਲੋਕਰ ਜ਼ਰੂਰ ਚੈੱਕ ਕਰਿਆ ਕਰੋ, ਕਿਉਂਕਿ ਬੈਂਕਾਂ ਦੇ ਬਹੁਤ ਸਾਰੇ ਅਧਿਕਾਰੀ ਇਸ ਟਾਈਮ ਤੇ ਘਪਲੇਬਾਜ਼ੀ ਕਰ ਰਹੇ ਆ। ਘਪਲੇਬਾਜ਼ੀ ਉਹ ਤਾਂ ਕਰ ਰਹੇ ਆ ਕਿਉਂਕਿ ਉਹਨਾਂ ਨੂੰ ਪਤਾ ਵੀ ਸਾਡਾ ਕੁਝ ਨਹੀਂ ਵਿਗੜਨਾ, ਪੁਲਿਸ ਫੜ ਕੇ ਲੈ ਜਾਊਗੀ, ਪੰਜ ਦਸ ਲੱਖ ਰੁਪਇਆ ਪੁਲਿਸ ਨੂੰ ਭਰ ਦਾਂਗੇ, ਵਕੀਲ ਚੰਗਾ ਕਰ ਲਾਂਗੇ, ਮੁੜ ਕੇ ਜਾ ਕੇ ਕੋਰਟ 'ਚ ਹੱਥ ਖੜੇ ਕਰ ਦਾਂਗੇ, ਭਾਈ ਸਾਡੇ ਕੋਲ ਤਾਂ ਪੈਸਾ ਹੈ ਨਹੀਂਗਾ, ਸਜ਼ਾ ਹੋ ਜਾਊਗੀ, ਚਾਰ ਪੰਜ ਸਾਲ ਸਜ਼ਾ ਹੋ ਜਾਊਗੀ, ਫੇਰ ਬਾਹਰ ਆ ਜਾਂਗੇ। ਹੁਣ ਜਿਹੜੇ ਬੰਦੇ ਦਾ ਚਾਲੀ ਲੱਖ ਰੁਪਇਆ ਡੁੱਬ ਗਿਆ, ਜਾਂ ਪੰਜਾਹ ਤੋਲੇ ਸੋਨਾ ਬੈਂਕ ਨੇ ਖਾ ਲਿਆ, ਜਾਂ ਕਿਸੇ ਦਾ ਅੱਸੀ ਲੱਖ ਡੁੱਬ ਗਿਆ, ਜਾਂ ਕਿਸੇ ਦਾ ਵੀਹ ਲੱਖ ਡੁੱਬ ਗਿਆ, ਤੇ ਉਹਨੂੰ ਮਿਲਣਾ ਕਿੰਨਾ? ਸਿਰਫ ਪੰਜ ਲੱਖ। ਪੰਜ ਲੱਖ ਰੁਪਈਆ ਬੈਂਕ ਨੇ ਦੇਣਾ ਜੇ, ਇਸ ਤੋਂ ਇਲਾਵਾ ਬੈਂਕ ਨੇ ਤੁਹਾਡਾ ਸਾਰਾ ਪੈਸਾ ਕਦੇ ਨਹੀਂ ਮੋੜਨਾ। ਬਾਹਰ ਦੇ ਮੁਲਕਾਂ ਦੇ ਵਿੱਚ ਵੀ ਇਹੀ ਰੂਲ ਆ, ਜਿੰਨਾ ਮਰਜ਼ੀ ਕਿਸੇ ਦਾ ਪੈਸਾ ਬੈਂਕ 'ਚ ਪਿਆ ਹੋਵੇ, ਜੇਕਰ ਬੈਂਕ ਜੇਕਰ ਬੈਂਕ ਦਾ ਕੋਈ ਨੁਕਸਾਨ ਹੁੰਦਾ ਤਾਂ ਬੈਂਕ ਸਿਰਫ ਪੰਜ ਲੱਖ ਰੁਪਈਆ ਮੋੜਨ ਦਾ ਹੀ ਹੱਕਦਾਰ ਹੁੰਦਾ। ਹੁਣ ਅਗਾਂਹ ਤੁਸੀਂ ਸੋਚਣਾ ਵੀ ਤੁਸੀਂ ਆਪਦਾ ਪੈਸਾ ਕਿੱਥੇ ਰੱਖਣਾ ਜਾਂ ਇਨਵੈਸਟਮੈਂਟ ਕਰਨੀ ਆ, ਕੁਛ ਵੀ ਕਰਨਾ ਉਹ ਸੋਚ ਸਮਝ ਕੇ ਕਰੋ, ਪਰ ਬੈਂਕ ਦੇ ਅਧਿਕਾਰੀਆਂ ਤੇ ਬਿਲਕੁਲ ਯਕੀਨ ਕਰਨਾ ਛੱਡ ਦਿਓ, ਬੈਂਕ ਦੇ ਅਧਿਕਾਰੀਆਂ ਤੇ ਵਿਸ਼ਵਾਸ ਨਾ ਕਰੋ। ਜੇ ਕੋਈ ਬੈਂਕ ਦਾ ਅਧਿਕਾਰੀ ਤੁਹਾਨੂੰ ਕਹਿੰਦਾ ਇੱਥੇ ਸਾਈਨ ਕਰੋ, ਇੱਥੇ ਸਾਈਨ ਕਰੋ, ਤਾਂ ਸਾਈਨ ਪਹਿਲਾਂ ਕਾਗਜ਼ ਪੱਤਰ ਪੜ੍ਹੋ, ਉਸ ਤੋਂ ਬਾਅਦ ਸਾਈਨ ਕਰੋ। ਕਦੇ ਕੋਈ ਬੈਂਕ ਦੇ ਅਧਿਕਾਰੀ ਨੂੰ ਫਾਲਤੂ ਚੈੱਕ ਨਾ ਦਿਓ, ਬੈਂਕ ਦੇ ਅਧਿਕਾਰੀ ਨੂੰ ਕਦੇ ਕੋਈ ਆਪਦਾ O T P ਨਾ ਦਿਓ। ਜੋ ਕੁਝ ਵੀ ਕਰਨਾ ਆਪਦੀ ਨਿਗਰਾਨੀ ਹੇਠ ਆਪਦੇ ਹੱਥਾਂ ਨਾਲ ਕਰੋ ਭਰਾਵੋ। ਹੁਣ ਬੈਂਕ ਅਧਿਕਾਰੀਆਂ ਤੇ ਯਕੀਨ ਕਰਨ ਦਾ ਸਮਾਂ ਲੰਘ ਚੁੱਕਿਆ। ਪੰਜਾਬ ਦੇ ਵਿੱਚ ਦੋ ਚਾਰ ਬੈਂਕਾਂ ਦੇ ਵਿੱਚ ਬਹੁਤ ਵੱਡੀਆਂ ਫਰਾਡਿੰਗਾਂ ਹੋ ਚੁੱਕੀਆਂ ਨੇ, ਬਹੁਤ ਵੱਡੇ ਘਪਲੇਬਾਜ਼ੀਆਂ ਹੋ ਚੁੱਕੀਆਂ ਨੇ, ਲੋਕਾਂ ਦਾ ਸੋਨਾ ਗਾਇਬ ਹੋ ਚੁੱਕਿਆ, ਲੋਕਾਂ ਦੀਆਂ ਐਫ ਡੀਆਂ ਦਾ ਪੈਸਾ ਗਾਇਬ ਹੋ ਚੁੱਕਿਆ। ਉਹ ਲੋਕ ਹੁਣ ਕੋਰਟ ਕਚਹਿਰੀਆਂ ਧੱਕੇ ਖਾਂਦੇ ਫਿਰਦੇ ਆ। ਤੇ ਰਿਜ਼ਰਵ ਬੈਂਕ ਨੇ ਪਹਿਲਾਂ ਹੀ ਸਾਫ਼ ਮੋਟੇ-ਮੋਟੇ ਅੱਖਰਾਂ 'ਚ ਲਿਖ ਕੇ ਕਿਹਾ ਹੋਇਆ ਕਿ ਅਸੀਂ ਪੰਜ ਲੱਖ ਦੀ ਭਰਪਾਈ ਕਰਾਂਗੇ, ਇਸ ਤੋਂ ਇਲਾਵਾ ਕੋਈ ਭਰਪਾਈ ਨਹੀਂ ਕਰਦੇ। ਪੈਸੇ ਜਮ੍ਹਾਂ ਕਰਾਉਣੇ ਕਰਾਓ, ਨਹੀਂ ਕਰਾਉਣੇ ਨਾ ਕਰਾਓ, ਜਿੱਥੇ ਮਰਜ਼ੀ ਜਾਓ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਵੀਡੀਓ ਹੋਰ ਲੋਕਾਂ ਤੱਕ ਪਹੁੰਚੇ ਤੇ ਸਾਰੇ ਬੈਂਕ ਦੇ ਰੂਲ ਨਿਯਮਾਂ ਦਾ ਲੋਕਾਂ ਨੂੰ ਪਤਾ ਲੱਗੇ।